ਸਤਿ ਸ੍ਰੀ ਅਕਾਲ। ਅੱਜ ਆਪਾਂ Gaur Gopal Das ਦੀ ਕਿਤਾਬ ਜ਼ਿੰਦਗੀ ਦੇ ਅਦਭੁਤ ਭੇਦ ਤੇ ਥੋੜੀ ਗੱਲਬਾਤ ਕਰਾਂਗੇ।
ਹਾਂਜੀ, ਸਤਿ ਸ੍ਰੀ ਅਕਾਲ। ਇਹ ਕਿਤਾਬ ਹੈ ਤਾਂ ਬਹੁਤ ਮਸ਼ਹੂਰ।
ਹਾਂ, ਬਿਲਕੁਲ। ਸਾਡੇ ਕੋਲ ਨਾ ਇਸ ਦੇ ਮੁੱਖ ਵਿਚਾਰਾਂ ਦਾ ਇੱਕ ਸਾਰ ਹੈ। ਮਕਸਦ ਇਹੀ ਹੈ ਕਿ ਸਮਝੀਏ ਕਿ ਇੱਕ ਵਧੀਆ, ਮਤਲਬ ਸੰਤੁਲਿਤ ਜ਼ਿੰਦਗੀ ਜਿਉਣ ਲਈ ਕੀ ਨੁਕਤੇ ਦੱਸੇ ਨੇ ਲੇਖਕ ਨੇ।
ਤੇ ਇਸ ਦਾ ਅੰਦਾਜ਼ ਵੀ ਬੜਾ ਵੱਖਰਾ ਜਿਹਾ ਹੈ। ਇੱਕ ਗੱਲਬਾਤ ਵਾਂਗ ਹੈ ਨਾ, ਮੁੰਬਈ ਦੀ ਕਾਰ ਯਾਤਰਾ 'ਚ।
ਹਾਂ, Gaur Gopal Das ਤੇ ਉਹਨਾਂ ਦੇ ਦੋਸਤ ਹੈਰੀ ਵਿਚਕਾਰ, ਜਿੱਥੇ ਜ਼ਿੰਦਗੀ ਦੇ ਡੂੰਘੇ ਸਬਕ ਪਰ ਬੜੇ ਸੌਖੇ ਤਰੀਕੇ ਨਾਲ ਸਾਂਝੇ ਹੁੰਦੇ ਨੇ।
ਬਿਲਕੁਲ, ਉਹੀ ਗੱਲਬਾਤ ਦਾ ਰੂਪ ਇਸ ਨੂੰ ਖਾਸ ਬਣਾਉਂਦਾ। ਜ਼ਿੰਦਗੀ ਦੇ ਵੱਡੇ ਸਵਾਲ, ਪਰ ਜਵਾਬ ਬੜੇ ਆਮ, ਰੋਜ਼ਾਨਾ ਦੀ ਭਾਸ਼ਾ 'ਚ।
ਚਲੋ ਫਿਰ ਸ਼ੁਰੂ ਕਰਦੇ ਹਾਂ। ਸਭ ਤੋਂ ਮੁੱਖ ਵਿਚਾਰ ਮੈਨੂੰ ਲੱਗਿਆ ਉਹ ਚਾਰ ਪਹੀਏ ਵਾਲਾ।
ਹਾਂਜੀ, ਜ਼ਿੰਦਗੀ ਇੱਕ ਗੱਡੀ ਵਾਂਗ।
ਹਾਂ, ਕਿਤਾਬ ਕਹਿੰਦੀ ਹੈ ਕਿ ਜ਼ਿੰਦਗੀ ਦੀ ਗੱਡੀ ਠੀਕ ਚੱਲੇ, ਇਸ ਲਈ ਚਾਰ ਚੀਜ਼ਾਂ 'ਚ ਬੈਲੈਂਸ ਚਾਹੀਦਾ ਹੈ। ਨਿੱਜੀ ਜ਼ਿੰਦਗੀ, ਮਤਲਬ ਸਾਡੀ ਆਪਣੀ ਸ਼ਾਂਤੀ, ਸਿਹਤ ਵਗੈਰਾ।
ਠੀਕ ਹੈ।
ਫਿਰ ਰਿਸ਼ਤੇ, ਪਰਿਵਾਰ, ਦੋਸਤ। ਤੀਜਾ ਕੰਮਕਾਜ, ਕਰੀਅਰ ਜਾਂ ਜੋ ਵੀ ਆਪਾਂ ਕਰਦੇ ਹਾਂ।
ਹੂੰ।
ਇੱਕ ਪਹੀਆ ਪੰਕਚਰ ਹੋ ਜਾਏ ਤਾਂ ਗੱਡੀ ਕਿੱਥੇ ਚੱਲਦੀ? ਇਸ ਤੇ ਇੰਨਾ ਜ਼ੋਰ ਕਿਉਂ ਦਿੱਤਾ ਗਿਆ ਹੈ?
ਦੇਖੋ, ਜ਼ੋਰ ਇਸ ਲਈ ਹੈ ਕਿਉਂਕਿ ਅਕਸਰ ਕੀ ਹੁੰਦਾ ਹੈ, ਆਪਾਂ ਇੱਕ ਪਹੀਏ ਤੇ, ਮੰਨ ਲਓ ਕੰਮ ਤੇ, ਇੰਨਾ ਫੋਕਸ ਕਰ ਦਿੰਨੇ ਆ ਕਿ ਬਾਕੀ ਤਿੰਨ ਕਮਜ਼ੋਰ ਹੋ ਜਾਂਦੇ ਨੇ।
ਹਾਂ, ਬਿਲਕੁਲ। ਹਾਂ।
ਫਿਰ ਗੱਡੀ ਹਿੱਲਣ ਲੱਗ ਜਾਂਦੀ ਹੈ। ਕਿਤਾਬ ਸਮਝਾਉਂਦੀ ਹੈ ਕਿ ਅਸਲ ਖੁਸ਼ੀ ਸਿਰਫ ਪੈਸੇ ਜਾਂ ਰੁਤਬੇ, ਮਤਲਬ ਬਾਹਰਲੀ ਸਫਲਤਾ ਨਾਲ ਨਹੀਂ, ਉਹ ਤਾਂ ਅੰਦਰੋਂ ਆਉਂਦੀ ਹੈ।
ਅੱਛਾ। ਆ
ਜਦੋਂ ਇਹ ਚਾਰੇ ਪਹੀਏ ਬਰਾਬਰ ਹੋਣ, ਸੰਤੁਲਨ ਵਿੱਚ ਹੋਣ, ਅੰਦਰ ਸ਼ਾਂਤੀ ਹੋਵੇ। ਉਹ ਇੱਕ ਲਾਈਨ ਵੀ ਹੈ, ਜਦ ਦਿਲ ਸਾਫ਼ ਹੋਵੇ ਤਾਂ ਹਰ ਰੋਜ਼ ਪੂਰਾ ਲੱਗਦਾ ਹੈ।
ਹਾਂ, ਇਹ ਬਹੁਤ ਡੂੰਘੀ ਗੱਲ ਹੈ। ਮਤਲਬ ਖੁਸ਼ੀ ਅੰਦਰ ਦੀ ਖੇਡ ਹੈ।
ਬਿਲਕੁਲ, ਅੰਦਰ ਦੀ।
ਤੇ ਇਸ ਅੰਦਰੂਨੀ ਖੇਡ ਵਿੱਚ ਸਾਡਾ ਰਵੱਈਆ, ਸਾਡਾ ਐਟੀਟਿਊਡ, ਉਹ ਬਹੁਤ ਮਾਇਨੇ ਰੱਖਦਾ ਹੈ।
ਮਾਂ।
ਇੱਕ ਹੋਰ ਬੜੀ ਵਧੀਆ ਗੱਲ ਲੱਗੀ ਮੈਨੂੰ, ਤੇਰਾ ਰਵੱਈਆ ਹੀ ਤੇਰੀ ਤਾਕਤ ਹੈ।
ਸਹੀ ਗੱਲ ਹੈ।
ਜਦੋਂ ਬਾਹਰਲੇ ਹਾਲਾਤ, ਜਿਵੇਂ ਕੋਈ ਮੁਸ਼ਕਿਲ ਆ ਗਈ ਜਾਂ ਟ੍ਰੈਫਿਕ 'ਚ ਫਸ ਗਏ, ਉਹ ਸਾਡੇ ਕਾਬੂ 'ਚ ਨਹੀਂ।
ਹੂੰ। ਹਾਂਜੀ।
ਪਰ ਸਾਡਾ ਉਸ ਪ੍ਰਤੀ ਪ੍ਰਤੀਕਰਮ, ਉਹ ਤਾਂ ਸਾਡੇ ਹੱਥ 'ਚ ਹੈ।
ਯਕੀਨਨ, ਇਹੀ ਚੀਜ਼ ਸਾਨੂੰ ਕੰਟਰੋਲ ਦਿੰਦੀ ਹੈ ਕਿ ਹਾਲਾਤ ਭਾਵੇਂ ਜੋ ਮਰਜ਼ੀ ਹੋਣ, ਅਸੀਂ ਕਿਵੇਂ ਰਿਐਕਟ ਕਰਨਾ, ਉਹ ਸਾਡੀ ਚੋਣ ਹੈ।
ਹੂੰ।
ਤੇ ਇਸੇ ਨਾਲ ਜੁੜੀ ਹੈ ਰਿਸ਼ਤਿਆਂ ਦੀ ਅਹਿਮੀਅਤ। ਚਾਰ ਪਹੀਆਂ ਚੋਂ ਇੱਕ ਇਹ ਵੀ ਸੀ।
ਹਾਂ, ਰਿਸ਼ਤੇ।
ਕਿਤਾਬ ਕਹਿੰਦੀ ਹੈ ਕਿ ਰਿਸ਼ਤਿਆਂ ਨੂੰ ਨਾ ਵਕਤ ਚਾਹੀਦਾ ਹੈ, ਸਮਝ ਚਾਹੀਦੀ, ਮਾਫੀ ਵੀ। ਉਹ ਇੱਕ ਲਾਈਨ ਬੜੀ ਕਮਾਲ ਦੀ ਹੈ, ਰਿਸ਼ਤਿਆਂ 'ਚ ਈਗੋ ਨਹੀਂ, ਅੰਡਰਸਟੈਂਡਿੰਗ ਰੱਖੋ।
ਵਾਹ, ਇਹ ਤਾਂ ਬਹੁਤ ਸਹੀ ਗੱਲ ਹੈ ਅੱਜ ਕੱਲ ਦੇ ਹਿਸਾਬ ਨਾਲ।
ਹਾਂਜੀ, ਕਿਉਂਕਿ ਜੇ ਤੁਹਾਡੇ ਕੋਲ ਬਹੁਤ ਸਫਲਤਾ ਹੈ ਪਰ ਸਾਂਝ ਪਾਉਣ ਵਾਲੇ, ਪਿਆਰ ਕਰਨ ਵਾਲੇ ਰਿਸ਼ਤੇ ਹੀ ਨਹੀਂ, ਤਾਂ ਉਹ ਸਫਲਤਾ ਵੀ ਫਿੱਕੀ ਲੱਗਦੀ ਹੈ, ਖਾਲੀਪਣ ਮਹਿਸੂਸ ਹੁੰਦਾ ਹੈ।
ਸਹੀ ਗੱਲ ਹੈ। ਇਹਨਾਂ ਨੂੰ ਸਿਰਫ ਬਣਾਉਣਾ ਨਹੀਂ, ਇਹ ਪਾਲਣਾ ਪੈਂਦਾ ਹੈ।
ਬਿਲਕੁਲ।
ਅੱਛਾ, ਤਾਂ ਸੰਤੁਲਨ, ਸਹੀ ਰਵੱਈਆ ਤੇ ਮਜ਼ਬੂਤ ਰਿਸ਼ਤੇ, ਇਹ ਤਾਂ ਹੋ ਗਏ ਮੋਟੇ-ਮੋਟੇ ਨੁਕਤੇ। ਇਸ ਤੋਂ ਇਲਾਵਾ ਕਿਤਾਬ ਕੁਝ ਹੋਰ ਗੁਣਾਂ ਤੇ ਵੀ ਜ਼ੋਰ ਦਿੰਦੀ ਹੈ, ਜਿਵੇਂ ਸਵ ਅਨੁਸ਼ਾਸਨ।
ਹਾਂਜੀ, ਸੈਲਫ ਡਿਸਪਲਿਨ।
ਹਾਂ, ਫਿਰ ਦੂਜਿਆਂ ਦੀ ਸੇਵਾ ਕਰਨਾ ਤੇ ਸ਼ੁਕਰਾਨਾ ਕਰਨਾ, ਇਹ ਸਾਰੀਆਂ ਚੀਜ਼ਾਂ ਵੀ ਜੁੜੀਆਂ ਹੋਈਆਂ ਲੱਗਦੀਆਂ ਨੇ।
ਹਾਂ, ਇਹ ਅਸਲ ਵਿੱਚ ਉਹ ਕਦਮ ਨੇ ਜੋ ਸਾਨੂੰ ਅੰਦਰੂਨੀ ਸ਼ਾਂਤੀ ਵੱਲ ਲੈ ਜਾਂਦੇ ਨੇ। ਜਿਵੇਂ ਉਹ ਕਹਿੰਦੇ ਨੇ, ਜੋ ਮਨ ਨੂੰ ਜਿੱਤ ਲੈਂਦਾ, ਉਹ ਜ਼ਿੰਦਗੀ ਨੂੰ ਜਿੱਤ ਲੈਂਦਾ।
ਇਹ ਸਵੈ ਅਨੁਸ਼ਾਸਨ ਹੋ ਗਿਆ।
ਹੂੰ
ਫਿਰ ਖੁਸ਼ੀ ਲੈਣ ਵਿੱਚ ਨਹੀਂ, ਖੁਸ਼ੀ ਦੇਣ ਵਿੱਚ ਏ। ਇਹ ਸੇਵਾ ਭਾਵਨਾ।
ਸਹੀ।
ਤੇ ਸ਼ਿਕਾਇਤਾਂ ਘੱਟ ਕਰੋ, ਸ਼ੁਕਰਾਨਾ ਵਧਾਓ। ਇਹ ਸਾਡੇ ਨਜ਼ਰੀਏ ਨੂੰ, ਸਾਡੇ ਰਵੱਈਏ ਨੂੰ ਬਦਲਦਾ ਹੈ। ਇਹ ਸਾਰਾ ਕੁਝ ਮਿਲ ਕੇ ਉਹਨਾਂ ਚਾਰ ਪਹੀਆਂ ਨੂੰ ਮਜ਼ਬੂਤੀ ਦਿੰਦਾ ਹੈ।
ਤੇ ਕਿਤਾਬ ਦੀ ਖਾਸੀਅਤ ਇਹੀ ਹੈ ਕਿ ਇਹ ਸਭ ਗੱਲਾਂ ਬੜੇ ਸੌਖੇ ਗੱਲਬਾਤ ਵਾਲੇ ਅੰਦਾਜ਼ 'ਚ ਸਮਝਾਈਆਂ ਗਈਆਂ ਨੇ।
ਹਾਂ, ਬਿਲਕੁਲ। ਹਲਕੀ ਫੁਲਕੀ ਮਿਸਾਲਾਂ ਨੇ, ਥੋੜਾ ਹਾਸਾ ਮਜ਼ਾਕ ਵੀ ਹੈ ਤੇ ਸਭ ਤੋਂ ਵੱਡੀ ਗੱਲ, ਅੱਜ ਦੀ ਮਾਡਰਨ ਲਾਈਫ ਦੀਆਂ ਉਲਝਣਾਂ ਨੂੰ ਸਪਿਰਿਚੁਅਲ ਵਿਜ਼ਡਮ ਨਾਲ ਜੋੜਦੀ ਹੈ।
ਹਾਂ, ਇਹ ਨੌਜਵਾਨਾਂ ਲਈ ਜਾਂ ਜਿਹੜੇ ਵੀ ਲੋਕ ਥੋੜਾ ਸਟ੍ਰੈਸ ਜਾਂ ਕਨਫਿਊਜ਼ਨ ਮਹਿਸੂਸ ਕਰ ਰਹੇ ਨੇ, ਉਹਨਾਂ ਲਈ ਕਾਫੀ ਮਦਦਗਾਰ ਹੋ ਸਕਦੀ ਹੈ।
ਯਕੀਨਨ, ਇੱਕ ਤਰ੍ਹਾਂ ਨਾਲ ਇਹ ਮਾਡਰਨ ਸਟ੍ਰੈਸ ਭਰੀ ਜ਼ਿੰਦਗੀ ਲਈ ਸਪਿਰਿਚੁਅਲ ਬੈਲੈਂਸ ਦੇਣ ਵਾਲੀ ਮਿੱਠੀ ਦਵਾਈ ਵਰਗੀ ਹੈ।
ਮਿਲਦਾ ਹੈ ਕਿ ਅਸਲ ਖੁਸ਼ੀ ਤੇ ਸ਼ਾਂਤੀ ਲਈ ਜ਼ਿੰਦਗੀ ਦੇ ਚਾਰੇ ਪਹਿਲੂਆਂ, ਨਿੱਜੀ, ਰਿਸ਼ਤੇ, ਕੰਮ ਤੇ ਰੂਹਾਨੀਅਤ ਵਿੱਚ ਸੰਤੁਲਨ ਬਣਾਉਣਾ ਪਵੇਗਾ।
ਹਾਂਜੀ, ਤੇ ਖੁਸ਼ੀ ਨੂੰ ਬਾਹਰ ਨਹੀਂ, ਆਪਣੇ ਅੰਦਰ ਲੱਭਣਾ ਪਵੇਗਾ।
ਬਾਹਰਲੇ ਹਾਲਾਤਾਂ ਤੇ ਨਿਰਭਰ ਨਹੀਂ ਰਹਿਣਾ।
ਬਿਲਕੁਲ। ਇਹ ਉਹਨਾਂ ਲਈ ਬਹੁਤ ਵਧੀਆ ਸ਼ੁਰੂਆਤ ਹੋ ਸਕਦੀ ਹੈ ਜਿਹੜੇ ਮਤਲਬ ਕਿ ਸੈਲਫ ਹੈਲਪ ਜਾਂ ਸੈਲਫ ਇੰਪਰੂਵਮੈਂਟ ਦੀ ਦੁਨੀਆ 'ਚ ਨਵੇਂ ਨੇ ਜਾਂ ਜ਼ਿੰਦਗੀ 'ਚ ਥੋੜੀ ਸ਼ਾਂਤੀ ਲੱਭ ਰਹੇ ਨੇ।
ਹਾਂ, ਕਿਉਂਕਿ ਇਸ ਦੀ ਭਾਸ਼ਾ, ਇਸ ਦਾ ਤਰੀਕਾ ਬਹੁਤ ਸਿੱਧਾ ਤੇ ਅਮਲੀ ਹੈ। ਕੋਈ ਬਹੁਤੀ ਔਖੀ ਫਿਲਾਸਫੀ ਨਹੀਂ।
ਸਹੀ ਗੱਲ ਹੈ, ਸਿੱਧੀ ਸਪਸ਼ਟ ਗੱਲ।
ਤੇ ਜਾਂਦੇ ਜਾਂਦੇ ਇੱਕ ਵਿਚਾਰ ਜਿਹੜਾ ਇਸ ਸਾਰੀ ਗੱਲਬਾਤ ਨੂੰ ਸਮੇਟਦਾ ਹੈ ਤੇ ਸਾਨੂੰ ਸੋਚਣ ਲਈ ਕੁਝ ਦਿੰਦਾ ਹੈ। ਸਿਰਫ ਸਕੂਨ ਦੀ ਚਾਹ ਨਹੀਂ, ਪਰ ਸਕੂਨ ਬਣਨ ਦੀ ਕੋਸ਼ਿਸ਼ ਵੀ ਲਾਜ਼ਮੀ ਹੈ।
ਵਾਹ, ਇਹ ਬਹੁਤ ਡੂੰਘੀ ਗੱਲ ਹੈ।
ਹਾਂ, ਇਸ ਤੇ ਜ਼ਰੂਰ ਗੌਰ ਕਰਨਾ ਚਾਹੀਦਾ ਹੈ ਕਿ ਅਸੀਂ ਖੁਦ ਸ਼ਾਂਤੀ ਦਾ ਸੋਮਾ ਕਿਵੇਂ ਬਣ ਸਕਦੇ ਹਾਂ, ਨਾ ਕਿ ਸਿਰਫ ਉਸ ਨੂੰ ਲੱਭਦੇ ਰਹੀਏ।
ਬਿਲਕੁਲ।